ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਹੁੰਚੇ ਬਾਈ ਜੀ ਮੰਡੀ ਧਨੌਲਾ ਗਿਆਰਾਂ ਗਿਆਰਾਂ ਦੋ ਹਜ਼ਾਰ ਪੱਚੀ। ਬਹੁਤ ਚੰਗੀਆਂ ਮੱਝਾਂ ਗਾਵਾਂ ਇੱਥੇ ਪਹੁੰਚੀਆਂ ਹੋਈਆਂ। ਮੋੜ ਲਿਆ ਬਾਈ। ਵੱਡੇ ਆਰਡਰ ਵਾਲੀ ਗਾਂ ਗਈ, ਚੰਗੇ ਦੁੱਧ ਵਾਲੀ ਗਾਂ ਬਾਈ ਜੀ। ਲੇਵਾ ਥੱਲੇ ਲੱਗਦਾ। ਆਹ ਹੁੰਦੀਆਂ ਦੁੱਧ ਵਾਲੀਆਂ ਨਸਲਾਂ ਬਾਈ ਜੀ। ਪੰਡ ਬੰਨੀ ਫਿਰਦੀ ਆ ਕਰਮਾਂ ਵਾਲੀ ਥੱਲੇ ਲੇਵੇ ਦੀ। ਚੰਗੇ ਦੁੱਧ ਵਾਲੀ ਗਾਂ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਕਿਹੜੀ ਜਗ੍ਹਾ ਤੋਂ ਆਏ ਹੋ?
ਭੈਣੀ ਜੱਸਾ ਬਾਈ।
ਭੈਣੀ ਜੱਸਾ, ਜ਼ਿਲ੍ਹਾ ਮਾਨਸਾ?
ਨਾ, ਬਰਨਾਲਾ।
ਅਸ ਜ਼ਿਲ੍ਹਾ ਬਰਨਾਲਾ। ਤੇ ਸੂਈ ਬਈ ਇਹ ਗਾਂ ਆਪਣੀ ਇਹ?
ਹਾਂ ਬਾਈ, ਸੂਈ।
ਕਿਹੜੇ ਸੂਏ?
ਇਹ ਬਾਈ ਤੀਜੇ।
ਆਪਣਾ ਘਰ ਦਾ ਕੰਮ ਆ ਕਿ ਵਪਾਰ ਦਾ?
ਘਰ ਦਾ, ਘਰ ਦਾ।
ਅੱਛਾ, ਘਰ ਦਾ ਕੰਮ ਆ। ਤੇ ਕਿੰਨਾ ਕੁ ਦੁੱਧ ਪਾ ਦੂ ਐਤਕੀ?
ਇਹ ਭਾਈ ਮੇਰੇ ਹਿਸਾਬ ਨਾਲ ਤੀਹ ਲੀਟਰ ਪਾਉਣਾ ਚਾਹੀਦਾ, ਪਿਛਲੇ ਸਾਲ ਛੱਬੀ ਸਤਾਈ ਲੀਟਰ ਦੁੱਧ।
ਵਧੀਆ ਆਰਡਰ ਚੰਗਿਆ ਹਨਾ ਤਿਆਰ ਕਰਿਆ ਹੋਇਆ। ਤੇ ਕੀ ਰੇਟ ਕਰਤਾ ਜੀ?
ਇਹਦਾ ਇੱਕ ਪੰਦਰਾਂ।
ਇੱਕ ਪੰਦਰਾਂ। ਨੰਬਰ ਬੋਲ ਦਿਓ ਫਿਰ ਆਪਦਾ।
ਚੁਰਾਨਵੇਂ ਇੱਕ ਸੌ ਚੁਹੱਤਰ ਬਿਆਲੀ ਛੇ ਸੌ।
ਬਸ ਇੱਕ ਹੀ ਆ, ਹੋਰ ਤਾਂ ਨਹੀਂ ਆਪਣਾ ਪਸ਼ੂ?
ਇੱਕੋ ਹੀ ਆ ਬਈ ਆਪਣਾ।
ਧੰਨਵਾਦ, ਮਿਹਰਬਾਨੀ। ਬਹੁਤ ਗਾਹਕ ਲੱਗੀ ਜਾਂਦੇ ਆ ਬਾਈ ਜੀ। ਇੱਕ ਪੰਦਰਾਂ ਰੇਟ ਮੰਗਿਆ ਬਾਈ ਨੇ। ਆਹ ਦੇਖ ਲਾ, ਫੇਰ ਖਲਾ ਲਈ, ਵਿਕ ਜੂਗਾ। ਚੰਗੇ ਦੁੱਧ ਵਾਲਾ ਪਸ਼ੂ ਤਾਂ ਵਿਕ ਹੀ ਜਾਂਦਾ ਬਾਈ ਜੀ। ਨਹੀਂ ਤਾਂ ਨਵੀਆਂ ਵੀਡੀਓ ਦੇਖਣ ਲਈ ਪੇਜ ਨੂੰ ਕਰ ਲਓ ਫੋਲੋ। ਦੁਬਾਰੇ ਫੇਰ ਤੋਰ ਕੇ ਦਿਖਾਤੀ ਤੁਹਾਨੂੰ, ਜਾਣਕਾਰੀ ਬਾਈ ਤੋਂ ਲੈਤੀ, ਫੋਨ ਨੰਬਰ ਲੈਤਾ। ਵੱਡੇ ਆਰਡਰ ਵਾਲੀ ਗਾਂ ਬਾਈ ਝੋਟੀ ਵੀ ਲਈ ਫਿਰਦਾ ਸ਼ਕੀਨ ਕਿੱਧਰ। ਜੇ ਕਿਸੇ ਪੁਰਾਣੇ ਹੋਰ ਵੀਡੀਓ ਬਣਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਨਵੇਂ ਸੱਤ ਸੌ ਨੜਿਨਵੇਂ ਅੱਠ ਤਿੰਨ ਜ਼ੀਰੋ ਅੱਠ। ਉਹ ਦੇਖੀ, ਇਹ ਹੈ ਮੰਡੀ ਪਿਆਰਿਓ ਧਨੌਲਾ। ਬੇਬੇ ਮੈਂ ਤਾਂ ਆਪ ਤੇਰੇ ਵਰਗਾ, ਮੈਂ ਤੈਨੂੰ ਕੀ ਦੇ ਦੂੰ। ਚੰਗੀਆਂ ਮੱਝਾਂ ਲਈ ਖੜਿਆ ਬਾਈ, ਬਹੁਤ ਵਧੀਆ।
ਆਜੋ ਦਿਖਾ ਦਿੰਦੇ ਆ ਤੁਹਾਨੂੰ ਮੰਡੀ ਦੇ ਹਾਲ ਚਾਲ। ਹਰ ਵੇਲੇ ਤੁਹਾਡੀ ਸੇਵਾ 'ਚ ਹਾਜ਼ਰ ਆ ਬਾਈ ਜੀ Bega Sidhu Farm. ਫੇਸਬੁੱਕ ਤੇ ਪੰਜਾਬੀ 'ਚ ਆ, ਇਹ YouTube ਤੇ ਅੰਗਰੇਜ਼ੀ 'ਚ ਆ ਭਰਾਵੋ। ਆ ਖੜੀ ਆ ਫੁਲਕਾਰੀ ਵਾਲੀ ਇੱਕ। ਚੰਗੀਆਂ ਮੱਝਾਂ ਮੰਡੀ ਤੇ ਪਹੁੰਚਦੀਆਂ। ਮੰਡੀ ਧਨੌਲਾ। ਤੁਹਾਨੂੰ ਹੋਰ ਮੱਝ ਦਿਖਾਉਣੇ ਤੁਹਾਨੂੰ ਬਹੁਤ ਵਧੀਆ ਇੱਕ
ਵੀਰੇ ਤਾਜੀ ਸੂਈ ਆ।
ਡੌਲ ਮੱਝ ਆ, ਉਹ ਵੱਡੇ ਕੱਦ ਕੁੱਦ ਵਾਲੀ ਬਾਈ ਜੀ, ਚੰਗੇ ਆਰਡਰ ਵਾਲੀ ਆ।
ਆ ਚੱਲਦੀ ਵੀਰੇ।
ਆਪਣੀ ਹੈ ਜੀ ਆਹ ਮੱਝ। ਹੋਰ ਬਾਈ ਜੀ ਕੀ ਹਾਲ ਆ?
ਠੀਕ ਆ ਬਾਈ।
ਆਪਣੀ ਮੱਝ ਫੁਲਕਾਰੀ ਵਾਲੀ ਇਹ ਤੇ ਸੂਈ ਪਈ ਆ?
ਹਾਂ ਜੀ, ਹਾਂ ਜੀ। ਹਾਂ ਬਾਈ।
ਕਿਹੜੇ ਸੂਏ?
ਤੀਜੇ ਸੂਏ ਬਾਈ।
ਕਿੰਨਾ ਕੁ ਦੁੱਧ ਪਾ ਦੂ ਐਤਕੀ?
ਅਠਾਰਾਂ ਲੀਟਰ ਆ ਬਾਈ, ਤਿਆਰ ਆ ਕੰਡੇ ਵਾਲਾ ਹੁਣ।
ਕੀ ਰੇਟ ਕਰਤਾ ਜੀ?
ਇਹਦਾ ਦੋ ਲੱਖ ਪੱਚੀ ਹਜ਼ਾਰ ਬਾਈ।
ਦੋ ਲੱਖ ਪੱਚੀ ਹਜ਼ਾਰ। ਬਹੁਤ ਡਬਲ ਮੱਝ ਆ ਬਾਈ ਦੀ, ਚੰਗੇ ਦੁੱਧ ਵਾਲੀ ਹੈ, ਪਿੱਠ ਪੁੜੀ ਚੰਗੀ ਆ ਤੇ ਆਰਡਰ ਊਡਰ ਬਹੁਤ ਸਾਫ਼ ਆ। ਜਿਹੜੀ ਥਣਾ ਦੀ ਸਪੇਸ ਆ ਬਾਈ ਜੀ, ਬਹੁਤ ਦੂਰ ਦੂਰ ਥਣ ਲੱਗੇ ਆ ਤੇ ਚੰਗਾ ਸ਼ਿੰਗਾਰ ਆ ਮੇਲੇ ਦਾ। ਬਹੁਤ ਵਧੀਆ ਸ਼ੌਕੀਨ ਝੋਟੀ ਆ। ਤੇ ਸਾਰੇ ਵੀਰਾਂ ਦਾ ਧੰਨਵਾਦ ਜਿਹੜੇ ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰਦੇ ਮੇਰੇ ਭਰਾ। ਨਿੱਤ ਨਵੀਆਂ ਵੀਡੀਓ ਦੇਖਣ ਲਈ ਪੇਜ ਨੂੰ ਕਰ ਲਓ ਫੋਲੋ ਭਰਾਵੋ। ਮੰਡੀਆਂ ਦਾ, ਸ਼ਹਿਰਾਂ ਦਾ, ਪਿੰਡਾਂ ਦਾ ਹਾਲ ਚਾਲ ਤੁਹਾਡੇ ਕੋਲੇ ਭੇਜਣ ਲਈ Bega Sidhu Farm ਹਰ ਵੇਲੇ ਹਾਜ਼ਰ ਆ। ਤੇ ਸਾਰੇ ਵੀਰਾਂ ਦਾ ਧੰਨਵਾਦ। ਜੇ ਕਿਸੇ ਭਰਾ ਨੇ ਹੋਰ ਵੀਡੀਓ ਬਣਾਉਣੀ ਹੋਵੇ ਭੁੱਚੋ ਏਰੀਏ 'ਚ ਤਾਂ ਆਪਣਾ ਨੰਬਰ ਆ ਚੁਰਾਨਵੇਂ ਸੱਤ ਸੌ ਨੜਿਨਵੇਂ ਅੱਠ ਤਿੰਨ ਜ਼ੀਰੋ ਅੱਠ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।